ਸ਼੍ਰੋਮਣੀ ਕਾਲੀਦਲ ਨੇ ਐਲਾਨ ਕੀਤਾ ਸੀ ਕਿ ਅਸੀਂ 500 ਟਰੱਕ ਅਸੀਂ ਚਾਰੇ ਦੇ ਜਿਹਦਾ ਮੱਕੀ ਦਾ ਚਾਰਾ ਬੰਦ ਹੈ ਉਹਦੇ ਅਸੀਂ ਅੱਜ ਅਸੀਂ ਸਪਲਾਈ ਕਰਾਂਗੇ ਜਿਹੜੀ ਜਿਹੜੇ ਪਿੰਡਾਂ ਵਿੱਚ ਜਿੱਥੇ ਪਸ਼ੂ ਹੈਗੇ ਤੇ ਉੱਥੇ ਚਾਰਾ ਨਹੀਂ ਸੋ ਅੱਜ ਉੱਥੇ ਦੀ ਸ਼ੁਰੂਆਤ ਹੋ ਗਈ ਹੈ ਪਹਿਲੇ ਵੀ ਅਸੀਂ ਭੇਜਿਆ ਤੇ ਅੱਜ ਅਸੀਂ ਵੱਡੇ ਸਕੇਲ ਤੇ ਅਸੀਂ ਭੇਜਦੇ ਆ ਮੈਂ ਚਮਕੌਰ ਸਾਹਿਬ ਜਸਲ ਸਾਇਲਜ ਸੈਂਟਰ ਹੈ ਜਿੱਥੇ ਮੈਂ ਖੜਾ ਹਾਂ ਆ ਸਾਰਾ ਸਾਇਲਜ ਅਸੀਂ ਗ੍ਰੀਟ ਲਿਆ ਉਸੀਂ ਉਧਰ ਵੀ ਬਹੁਤ ਖੜੇ तकरीबन ਇਥੋਂ ਡੇਢ ਪੌਣੇ 200 ਟਰੱਕ ਇਥੋਂ ਨਿਕਲੂਗਾ ਤੇ ਅੱਜ ਸ਼ੁਰੂਆਤ ਕਰ ਰਹੇ ਹਾਂ 100 ਟਰੱਕ ਅੱਜ ਸਾਇਲੈਂਸ ਦੇ ਇਥੋਂ ਗੁਰਦਾਸਪੁਰ ਤੇ ਜਲੰਧਰ ਜਾਣਗੇ ਤੋਂ ਮੈਂ ਅੱਜ ਹੋਰ ਵੀ ਐਲਾਨ ਕਰਨਾ ਹੈ ਕਿ ਬਹੁਤ ਸਾਡੀ ਟੀਮਾਂ ਜਿਹੜੀਆਂ ਗਈਆਂ ਸੀ ਪੰਜਾਬ ਦੇ ਵਕਫ ਵਕ ਫਲੱਡ ਅਫੈਕਟਿਡ ਏਰੀਆ 'ਚ ਸਾਡੀ ਅਸੀਂ ਡਿਊਟੀਆਂ ਲਾਈਆਂ ਸੀ ਉਹਨਾਂ ਨੇ ਆਕੇ ਦੱਸਿਆ ਕਿ ਬਹੁਤ ਗਰੀਬ ਜਨਤਾ ਦਾ ਸਾਰਾ ਕੁਝ ਰੁੜ ਗਿਆ ਇੱਕ ਤਾਂ ਮੈਂ ਅਨਾਉਂਸ ਕਰ ਰਿਹਾ ਕਿ 50000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਫਰੂਮੇ ਖਾਲੀਦਲ 50000 ਗਰੀਬ ਪਰਿਵਾਰ ਜਿਹੜੇ ਫਲੱਡ ਅਫੈਕਟਿਡ ਏਰੀਆ ਚ ਹੈ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਅਗਲੇ ਮਹੀਨੇ ਡੇਢ ਮਹੀਨੇ ਦੇ ਅੰਦਰ ਅਸੀਂ ਉਹਨਾਂ ਨੂੰ ਕਣਕ ਜਰੂਰ ਪਹੁੰਚਾਵਾਂਗੇ ਦੂਜੀ ਗੱਲ ਜਿਹੜੀ ਹੈ ਮੈਂ ਬੇਨਤੀ ਕਰਨਾ ਚਾਹਣਾ ਹੈ ਕਿ ਤਕਰੀਬਨ 4 ਲੱਖ ਏਕੜ ਜ਼ਮੀਨ ਤਬਾਹ ਹੋ ਗਈ ਹੈ ਤੇ ਉਹ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹਨਾਂ ਨੂੰ ਡੀਜ਼ਲ ਦੀ ਲੋੜ ਹੈ ਤੇ ਬਾਕੀ ਖਾਦ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੇ ਵਾਦਾ ਕੀਤਾ ਹੈ ਕਿ 1 ਲੱਖ ਏਕੜ ਦਾ ਬੀਜ ਦਾ ਅਸੀਂ ਇਕੱਠਾ ਕਰਕੇ ਅਸੀਂ ਪ੍ਰੋਵਾਈਡ ਕਰਾਂਗੇ ਮੈਨੂੰ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ 1 ਲੱਖ ਏਕੜ ਦਾ ਵੀ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਿਹਾ ਜੋ ਪੰਜਾਬ ਦੀ ਧਰਤੀ ਤੇ ਪਿਛਲੇ ਸਮੇਂ ਦੇ ਅੰਦਰ ਹੜ ਦੇ ਰੂਪ ਵਿੱਚ ਕੁਦਰਤੀ ਆਫਤਾ ਆਇਆ ਹਨ ਸਤਿਗੁਰੂ ਜੀ ਤਿੰਨ ਹੜ ਪੀੜਤਾ ਦੇ ਵਾਸਤੇ ਜਿੱਥੇ ਵਖ ਵਖ ਸੰਗਤਾ ਨੇ ਸੇਵਾਵਾਂ ਨੁਭਾਈਆਂ ਉਸੇ ਸੇਵਾ ਦੀ ਲੜੀ ਦੇ ਅੰਤਰਗਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਮੁੱਚੇ ਅਕਾਲੀ ਦਲ ਲੀਡਰਸ਼ਿਪ ਦੇ ਵੱਲੋਂ ਹੜਪੀੜਤਾ ਦੇ ਪਸ਼ੂਆਂ ਦੇ ਵਾਸਤੇ ਹਰੇ ਚਾਰੇ ਅਤੇ ਅਚਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ 500 ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ ਤੇ ਉਸ ਲੜੀ ਵਿੱਚ ਲੱਗ ਲੱਗ ਲੱਖਾਂ ਤੋਂ ਕਈ ਜਗ੍ਹਾ ਤੋਂ ਅਸੀਂ ਪਹਚਾ ਵੀ ਦਿੱਤੇ ਆ ਤੇ ਅੱਜ ਚਮਕੌਰ ਸਾਹਿਬ ਤੇ ਗੁਰੂ ਦੀ ਨਗਰੀ ਤੋਂ ਅੱਜ ਇਹ 100 ਟਰੱਕ ਅੱਜ ਇਥੋਂ ਚਾਰੇ ਦਾ ਗੁਰਦਾਰਸਪੁਰ ਤੇ ਜਲੰਧਰ ਜਾ ਰਿਹਾ ਤੇ ਕੱਲ ਪਰਸੋਂ ਫਿਰ ਤੋਂ ਅਸੀਂ ਤਕਰੀਬਨ 100 ਟਰੱਕ ਤੇ ਐਂ ਕਰਦੇ ਕਰਦੇ ਪੂਰੇ 500 ਟਰੱਕ ਦੀ ਜਿਹੜੀ ਸੇਵਾ ਅਸੀਂ ਦਿੱਤੀ ਸੀ ਉਹ ਅਸੀਂ ਪੂਰੀ ਕਰਨਗੇ ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ 100 ਟਰੱਕ ਭੇਜ ਰਹੇ ਹਾਂ ਕਾਲੀ ਦਲ ਨੇ ਇੱਕ ਹੋਰ ਸੇਵਾ ਆਪਣੇ ਝੋਲੀ ਪਾਈ ਹੈ ਤੇ ਅਸੀਂ ਕਾਲੀ ਦਲ ਤਰਫੋਂ ਫੈਸਲਾ ਕੀਤਾ ਹੈ ਕਿ 50000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਬਾਕੀ ਜਿਹੜੇ ਅਸੀਂ 20 ਦਾ 20 ਦੇਣ ਦਾ ਫੈਸਲਾ ਕੀਤਾ ਹੈ ਉਹਦੇ ਵੀ ਪਾਬੰਦ ਅਸੀਂ ਉਹ ਤਿਆਰੀ ਕਰ ਰਹੇ ਹਾਂ ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਜਾ ਲੈ ਰਹੇ ਹਾਂ ਕਿਵੇਂ ਕਿਦੋਂ ਭੇਜੀਏ ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ ਵਿੱਚ ਵਸਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ ਤੇ ਜਿਵੇਂ ਅਖਾਲੀ ਦਲ ਲੱਗਿਆ ਬਾਕੀ ਵੀ ਪੋਲੀਟੀਕਲ ਪਾਰਟੀ ਨੂੰ ਮਹੱਤ ਜੋੜ ਕੇ ਬੇਨਤੀ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਯੋਗਦਾਨ ਜਰੂਰ ਪਾਓ